ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਬਾਈ ਦੀ ਤਾਜੀ ਸੂਈ, ਤਿੰਨ ਗੱਭਣਾਂ ਤੇ ਇੱਕ ਮਾਲੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਸ਼ਨ ਗਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਜੀ।
ਜਿਹੜੀ ਆਪਾਂ ਦੋ ਦਿਨ ਪਹਿਲਾਂ ਵੀਡੀਓ ਪਾਈ, ਵਿਕ ਗਈ ਮਾਲ?
ਹਾਂ ਬਈ, ਉਹ ਵੈਗ ਗਈ ਸੀ ਮੈਡਮ।
ਠੀਕ ਆ ਜੀ। ਬਈ ਤਾਜੀ ਸੂਈ ਤੋਂ ਸ਼ੁਰੂ ਕਰ ਲੈਂਦੇ ਹਾਂ, ਕੀ ਡਿਟੇਲ ਆ ਜੀ ਇਹਦੀ?
ਇਹ ਵੀਰੇ ਦੂਜੇ ਸੂਏ ਵੈੜ ਸੂਈ ਆ, ਰਾਤ ਹੀ ਸੂਈ ਆ ਬਾਈ।
ਠੀਕ ਆ ਜੀ।
ਜੇ ਜੇ ਡਨ ਆ, ਉਹ ਬੱਠਲ ਚ ਪਈ ਆ ਬਾਈ।
ਜੇਰ ਡਨ ਹੈ ਜੀ? ਦਿਖਾ ਦਿੰਨੇ ਆ ਤੁਹਾਨੂੰ ਬੱਠਲ ਚ ਪਈ। ਬੱਚਾ ਕੀ ਦਿੱਤਾ ਬਾਈ?
ਬੱਚਾ ਵੀਰੇ ਬੱਚਾ ਦਿੱਤਾ।
ਮਗਰ ਬੱਚਾ ਜੀ।
ਹਾਂਜੀ।
ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬੋਲਾ ਵੀਰੇ ਚਾਰ ਲੀਟਰ ਕੱਢਿਆ ਸੁਬਾ।
ਇੱਕ ਚਵਾਈ ਹੋਈ ਹੈ ਜੀ?
ਇੱਕ ਚਵਾਈ ਹੋਈ ਆ ਬਾਈ।
ਠੀਕ ਹੈ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਮਾਲਕਾਂ ਨੇ ਸੋਲਾਂ ਲੀਟਰ ਦੱਸਿਆ, ਪਲੂਨ ਦਾ ਚੋਇਆ ਵਾ।
ਠੀਕ ਹੈ,
ਐਰਕੀ ਸੇਵਾ ਕਰ ਲਿਆ ਅਗਲਾ, ਪਲੱਸ ਚਵਾਊਗੀ, ਘਟਦੀ ਨਹੀਂ ਬਾਈ।
ਠੀਕ ਹੈ ਜੀ।
ਹਾਂਜੀ ਹਾਂ ਬਾਈ।
ਬਾਕੀ ਕ੍ਰੋਸ ਚ ਪੈਂਦੀ ਹੈ, ਤੋੜ ਕੇ ਦਿਖਾ ਦਿਓ ਜੀ। ਕ੍ਰੋਸ ਚ ਪੈਂਦੀ ਆ, ਦੂਜਾ ਸੂਆ ਸੂਈ ਆ, ਰਾਤ ਸੂਈ ਆ, ਜੇਰ ਡਨ ਆ। ਬੱਚੇ ਨੂੰ ਇਹਨੇ ਜਨਮ ਦਿੱਤਾ ਜੀ। ਬਾਕੀ ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਸਕਿਨ ਤੇ ਸ਼ਾਈਨਿੰਗ ਦੇਖ ਸਕਦੇ ਹੋ। ਚਾਰ ਕੁ ਲੀਟਰ ਬਾਈ ਦੱਸਦਾ ਕਿ ਤੜਕੇ ਬੋਲਾ ਕੱਢ ਲਿਆ ਸੀਗਾ, ਇੱਕ ਚਵਾਈ ਹੋਈ ਆ। ਬਾਕੀ ਥਣਾਂ ਦੇ ਸਾਈਜ਼ ਵੀ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ। ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰਾ ਦਿੰਦੇ ਆ ਜੀ। ਗਿਆਰਾਂ ਵੱਜ ਕੇ ਤੇ ਪੰਦਰਾਂ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ। ਤੜਕੇ ਬਈ ਕਿੰਨੇ ਵਜੇ ਚਵਾਈ ਕੀਤੀ ਸੀ?
ਸੁਬਾਹ ਵੀਰੇ ਛੇ ਕੁ ਵਜੇ ਕੀਤੀ ਆ।
ਠੀਕ, ਸੁਬਾਹ ਛੇ ਕੁ ਵਜੇ ਚਵਾਈ ਕੀਤੀ ਤੇ ਸ਼ਾਮ ਨੂੰ ਵੀ ਜਾ ਕੇ ਛੇ ਵਜੇ ਚਵਾਈ ਹੋਣੀ ਆ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। ਥਣਾਂ ਦੀ ਓਕੇ ਆ ਬਾਈ?
ਗਾਰੰਟੀ ਹੋਊ ਵੀਰੇ ਥਣਾਂ ਦੀ ਇੱਕ ਨਾ।
ਠੀਕ ਆ ਜੀ। ਬਾਕੀ ਕੱਦ ਕਾਠ ਵਾਲੀ ਆ ਜੀ, ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ। ਬਾਈ ਕਹਿੰਦਾ ਪਹਿਲੇ ਸੂਏ ਮਾਲਕਾਂ ਨੇ ਸੋਲਾਂ ਲੀਟਰ ਦੱਸਿਆ ਤੇ ਸੋਲਾਂ ਲੀਟਰ ਹੀ ਐਖਤਿਆਰ ਕਹਿ ਕੇ ਦੇਣੀ ਆ।
ਬੱਚੇ ਦਾ ਹੌਲੀ ਹੌਲੀ।
ਬਾਕੀ ਦੁੱਧ ਸੇਵਾ ਦਾ, ਜੇ ਕਿਸੇ ਵੀਰ ਦੀ ਸੇਵਾ ਚੰਗੀ ਹੋਈ ਤਾਂ ਪਲੱਸ ਵੀ ਲੈ ਲੂਗਾ ਜੀ। ਬਾਕੀ ਸੰਭੀ ਪਲੀ ਚੰਗੀ ਆ ਜੀ, ਕਿਸੇ ਚੰਗੀ ਸੇਵਾ ਵਾਲੇ ਘਰੋਂ ਆਈ ਆ। ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਵੱਧ ਕਰ ਲਓਗੇ, ਵੱਧ ਚੋਲੋਗੇ। ਜਿਹੜੇ ਥਣਾਂ ਦੀ ਆ, ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਬੇਫਿਕਰ ਹੋ ਕੇ ਆ ਜਾਓ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ ਜੀ। ਮੁੱਲ?
ਸੀਲ ਸੂਲ ਵੀ ਫੁੱਲ ਆ ਬਾਈ, ਕੋਈ ਚੱਕਰ ਹੀ ਨਹੀਂਗਾ। ਅਗਲਾ ਆਏ ਨਾ ਕਰੇ ਵੀ ਛੋਟੇ ਛੋਟੇ ਸਿੰਗ ਆ, ਲਾ ਵੇਖ ਲਾ ਹੀ ਬੈਠਾ ਰਹੇ ਥੱਲੇ, ਕੋਈ ਚੱਕਰ ਹੀ ਨਹੀਂ।
ਠੀਕ ਆ ਜੀ। ਲਓ ਜੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ।
ਬੱਚਾ ਵੀ ਛੱਡਣਾ ਛੱਡ ਲਿਓ, ਨਹੀਂ ਛੱਡਣਾ ਨਾ ਛੱਡਿਓ, ਕੋਈ ਚੱਕਰ ਹੀ ਨਹੀਂ ਬਈ, ਐਂ ਕੋਈ ਨੀ।
ਠੀਕ ਆ ਜੀ, ਠੀਕ ਆ। ਸਿੰਗਾਂ ਦਾ ਤਾਂ ਬਾਈ ਡਰਿਓ ਨਾ, ਉਹਦਾ ਫੋਟਾਂ ਜੀਆਂ ਹੋ ਜਾਂਦੀਆਂ ਹੈਗੀਆਂ, ਪਰ ਸੀਲ ਸਾਊ ਦਾ ਅੰਤ ਕੋਈ ਨਹੀਂ।
ਇਹ ਤਾਂ ਵੀਰੇ ਆਪਾਂ ਬਣਾਏ ਨੀ ਗੇ, ਜੇ ਬਣਾ ਦੇ ਤਾਂ ਏਡੇ ਏਡੇ ਰਹਿ ਜਾਣੇ ਆ, ਆਪਾਂ ਕਿਉਂ ਵੀ ਨਹੀਂ ਬਣਾਏ ਬਈ।
ਸਹੀ ਗੱਲ ਆ, ਬਣਾ ਕੇ ਤਾਂ ਮਾੜੇ ਮਾੜੇ ਰਹਿ ਜਾਣੇ ਬਾਈ।
ਹਾਂ ਮੁੱਲ ਵੀਰੇ ਜਿਹੜਾ ਸਿੰਗ ਨਾ ਹੁੰਦੇ ਰੇਟ ਸੱਠ ਹਜ਼ਾਰ ਦੀ ਸੀਗੀ, ਅੱਜ ਆਪਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰੇ।
ਮੁੱਲ ਬਾਈ ਇਹਦਾ? ਸਹੀ ਗੱਲ ਹੈ। ਠੀਕ ਆ ਜੀ।
ਹਾਂਜੀ
ਬਾਈ ਕਹਿੰਦਾ ਸਿੰਗ ਨਾ ਹੁੰਦੇ ਤਾਂ ਮੁੱਲ ਜ਼ਿਆਦਾ ਹੋਣਾ ਸੀ, ਅੱਜ ਸਿੰਗ ਆ ਤੇ ਪੰਜਾਹ ਹਜ਼ਾਰ ਦੀ ਮੁੱਲ ਬਾਈ ਕਰਦੇ, ਬਾਕੀ ਮਾੜਾ ਮੋਟਾ ਹੋ ਜੂ ਜੀ।
ਕੋਈ ਨਹੀਂ, ਕਰ ਦਾਂਗੇ ਮਾੜਾ ਮੋਟਾ ਜੀ।
ਮਾੜਾ ਮੋਟਾ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਚਵਾਈ ਚੂਈ ਇੱਕ ਨੰਬਰ ਵੀਰੇ, ਮੋਘਿਆਂ ਨੂੰ ਆਉਂਦੀ, ਜਿਵੇਂ ਮੱਝ ਥੱਲੇ ਬਹਿ ਗਿਆ ਬੰਦਾ, ਇਹਦੇ ਥੱਲੇ ਬਹਿ ਗਿਆ, ਇੱਕ ਬਰਾਬਰ ਹੀ ਆ।
ਠੀਕ ਆ ਜੀ।
ਹਾਂ, ਪੂਰੀ ਮੋਟੀ ਧਾਰ ਆ ਬਾਈ।
ਠੀਕ ਆ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ ਵੈੜ, ਇਹ ਕੱਢਦੇ ਆ ਵੀਰੇ ਚਾਰ ਪੰਜ ਦਿਨ।
ਠੀਕ ਹੈ ਜੀ। ਕਿੰਨਾ ਕੁ ਪਾਜੂ ਬਾਈ?
ਦੁੱਧ ਵੀਰੇ ਇਹਦਾ ਸਤਾਰਾਂ ਲੀਟਰ ਦੱਸਿਆ ਮਾਲਕਾਂ ਦਾ ਪਲੂਣ ਦਾ, ਐਰਕੀ ਸੇਵਾ ਕਰ ਲਈ ਪਲੱਸ ਡਿਊ ਘੱਟਦੇ।
ਠੀਕ ਹੈ। ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦਿਓ ਜੀ। ਇਹ ਵੀ ਕਰਮ ਵਾਲੀ ਕ੍ਰੋਸ 'ਚ ਹੀ ਪੈਂਦੀ ਹੈ, ਗਰਮੀ ਦੇ ਤੋਹਫੇ।
ਐਰਕੀ ਵੀਰੇ ਬਹੁਤ ਭਰਾਵਾਂ ਦੀ ਡਿਮਾਂਡ ਆਈ ਸੀਗੀ ਬਈ ਗਰਮੀ ਰਹਿਤ ਵੜਾ ਲੈਣੀ ਆ, ਹਨੇ ਤਿੰਨ ਇਕੱਠੀਆਂ ਲੈ ਕੇ ਆਂਦੀਆਂ ਜੀ।
ਠੀਕ ਹੈ ਜੀ।
ਹਾਂ
ਬਾਕੀ ਬਈ ਸੀਜ਼ਨ ਵੀ ਹੁਣ ਇਹਨਾਂ ਦਾ ਹੀ ਆ, ਐਚ ਐਫ ਦੀ ਥੋੜੀ ਜਿਹੀ ਨਾ ਦੇਖਭਾਲ ਜ਼ਿਆਦਾ ਹੋ ਜਾਂਦੀ ਆ।
ਹਾਂ ਬਈ ਇਹੀ ਚੱਲਣੀ ਹੈਗਾ।
ਜਿਹੜੇ ਤਾਂ ਫਾਰਮ ਦਾ ਕੰਮ ਕਰਦੇ ਉਹਨਾਂ ਨੂੰ ਤਾਂ ਐਡਜਸਟਮੈਂਟ ਹੋ ਜਾਂਦੀ, ਪਰ ਘਰ ਵਾਲੇ ਬੰਦੇ ਵਾਸਤੇ ਔਖਾ ਹੁੰਦਾ। ਕ੍ਰੋਸ ਚੰਗੀ ਰਹਿੰਦੀ ਆ, ਬਾਕੀ ਗਰਮੀ ਘੱਟ ਮਨਾਉਂਦੀ ਆ ਤੇ ਦੁੱਧ ਫੈਟ ਚੰਗੀ ਹੁੰਦੀ ਆ। ਫੈਟ ਐਚ ਐਫ ਦੇ ਮੁਕਾਬਲੇ ਫੁੱਲ ਹੀ ਵੱਧ ਹੁੰਦੀ ਆ। ਇਹਨਾਂ ਦਾ ਤਾਂ ਮੱਝਾਂ 'ਚ ਹੀ ਗਿਣਿਆ ਜਾਂਦਾ ਦੁੱਧ ਬਈ।
ਹੂੰ
ਬਾਕੀ ਦਿਨ ਲੈ ਜੂ ਤਿੰਨ ਚਾਰ ਬਈ।
ਲੈ ਜੂ ਆਰਾਮ ਨਾਲ ਹੀ ਬਾਈ।
ਠੀਕ ਹੈ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਵਾਲ ਢਿੱਲਾ ਹਵਾਨੇ 'ਚ ਬਹੁਤ ਨੇ।
ਹੂੰ
ਸਤਾਰਾਂ ਅਠਾਰਾਂ ਦਾ ਪਾਈ ਜਾਊ ਹਨਾ ਬਾਈ?
ਪਾ ਦੂ ਵੀਰੇ ਨਾਰਮਲ ਆਪਣਾ ਵੀਰੇ ਉਹ ਕੰਮ ਨਹੀਂ, ਲੋਕਾਂ ਨੂੰ ਲੀਟਰ ਦੋ ਵੱਧ ਦੱਸਣੇ, ਆਪਾਂ ਘੱਟ ਦੱਸਣੇ ਆ।
ਸਹੀ, ਘੱਟ ਦੱਸੇ ਵੀ।
ਜਿਹੜੀ ਸਿੰਗਾਂ ਵਾਲੀ ਵੈੜ ਅਠਾਰਾਂ ਉਹਨੂੰ ਵੀ ਪਾ ਦੇਣਾ ਪਤਾ ਬਾਈ, ਰਾਜੀ ਪਲੀ ਆ, ਪਾ ਇਹ ਨਹੀਂ ਵੀ ਦੇਣਾ, ਪਰ ਆਪਾਂ ਲੀਟਰ ਲੀਟਰ ਘੱਟ ਹੀ ਦੱਸਣਾ।
ਹਾਂ ਰਾ ਸਹੀ ਗੱਲ ਹੈ ਜੀ।
ਹਾਂ
ਬਾਕੀ ਸਕਿਨ ਦੀ ਸ਼ਾਈਨਿੰਗ ਦੇਖ ਸਕਦੇ ਹੋ, ਚੰਗੀ ਸਮੀ ਪਲੀ ਸੋਹਣੀ ਫੇਸ ਕੁਆਲਿਟੀ, ਦੂਜਾ ਸੂਆ, ਥਣਾਂ ਦੀ ਪਾਸ ਆ ਬਾਈ।
ਥਣਾ ਦੀ ਤਾਂ ਵੀਰੇ ਚਾਰੇ ਵੜਾਂ ਦੀ ਆਪਣੀ ਗਾਰੰਟੀ ਹੋਊਗੀ, ਹੋਰ ਦੱਸੋ ਕੋਈ ਭੂਰ ਛਿੱਟਾ ਨਹੀਂ, ਗੰਨੇ ਵਰਗੀ ਚਵਾਈ ਹੋਊਗੀ।
ਠੀਕ ਆ ਜੀ, ਕਿਉਂਕਿ ਠੀਕ ਹੈ, ਲੈ ਚੱਲੋ ਜੀ।
ਹਾਂਜੀ
ਥਣਾਂ ਦੀ ਬਾਈ ਕਹਿੰਦਾ ਓਕੇ ਹੋਊ ਚਾਰੇ ਵੈੜਾਂ ਦੀ, ਬੇਫਿਕਰ ਹੋ ਕੇ ਆ ਜਾਇਓ। ਬਾਕੀ ਹਵਾਨੇ 'ਚ ਝੋਲ ਚੰਗੀ ਪਈ ਆ, ਦੇਖ ਸਕਦੇ ਹੋ। ਥਣ ਵੀ ਸੋਹਣੇ ਆ, ਗੈਪ ਤੇ ਕੋਈ ਵਾਧੂ ਸ਼ਾਖ ਨਹੀਂ। ਕ੍ਰੋਸ 'ਚ ਪੈਂਦੀ ਆ, ਦੁੱਧ ਫੈਟ ਕਰਮ ਵਾਲੀ ਦੀ ਚੰਗੀ ਹੋਊਗੀ। ਇਹਦਾ ਮੁੱਲ ਬਾਈ?
ਮੁੱਲ ਵੀਰੇ ਇਹਦਾ ਵੀ ਜਿੰਨਾ ਮਰਜ਼ੀ ਕਰ ਲਈਏ ਪੰਜਾਹ ਹੀ ਦੇ ਦਾਂਗੇ,
ਠੀਕ ਆ ਜੀ। ਜੇ ਜੋੜਾ ਲੈ ਲੇ ਬਾਈ ਕੋਈ?
ਕਰ ਦਾਂਗੇ ਪੂਰਾ ਵੱਧ ਮਾਣ ਤਾਣ ਬਾਈ।
ਠੀਕ ਆ ਜੀ। ਇਹਦਾ ਮੁੱਲ ਵੀ ਪੰਜਾਹ ਹਜ਼ਾਰ ਹੀ ਆ, ਇੱਕ ਨੰਬਰ ਦਾ ਵੀ ਪੰਜਾਹ ਹਜ਼ਾਰ ਹੀ ਆ। ਜੇ ਬਾਈ ਕਹਿੰਦਾ ਕੋਈ ਜੋੜਾ ਲੈ ਲੂਗਾ ਤਾਂ ਮਾਨ ਤਾਨ ਉਹਦੇ 'ਚ ਖੁੱਲਾ ਕਰ ਦਾਂਗੇ। ਬਾਕੀ ਜਿੱਦੇ ਕਰਮ ਵਾਲੀ ਤਿਆਰ ਹੋਈ ਉਹਦੇ ਹਵਾਨੇ ਦੀ ਦਿੱਖ ਹੀ ਹੋਰ ਹੋਣੀ ਆ, ਕਿਉਂਕਿ ਹਜੇ ਝੋਲ ਹਵਾਨੇ 'ਚ ਬਹੁਤ ਜ਼ਿਆਦਾ ਪਈ ਆ। ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਥੋੜੀ ਜਿਹੀ ਭਲ ਹੋਈ ਵੀ ਆ ਬਈ ਇਹ।
ਹਾਂ ਭਾਲਾ ਵੀਰੇ ਗੁੜ ਦੇ ਦਾ ਸੀਗਾ ਨਾ, ਉਹਦਾ ਕਰਕੇ ਮਾੜੀ ਮੋਟੀ ਭਾਲ ਹੁੰਦੀ, ਸੀਲ ਸੂਲ ਇਹ ਵੀ ਫੁੱਲ ਆ ਬਾਈ, ਜੇ ਮਰਜ਼ੀ ਥੱਲੇ ਬਹਿ ਜਾ ਕੋਈ ਚੱਕਰ ਹੀ ਨਹੀਂ ਸੀ।
ਠੀਕ ਆ ਜੀ। ਉਹਦੇ ਕਰ ਸੀਲ ਠੰਡੀ ਸੀਲ ਫੁੱਲ ਆ, ਦੇਖ ਸਕਦੇ ਹੋ ਤੁਸੀਂ, ਚਾਹੇ ਜਵਾਕ ਝੂਟੀ ਜਾਣ। ਪੰਜਾਹ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੂ। ਤਿੰਨ ਨੰਬਰ, ਇਹ ਵੀ ਕ੍ਰੋਸ ਹੀ ਆ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ, ਦਿਨ ਕੱਢਦੀ ਆ ਵੀਰੇ ਵੀ ਚਾਰ ਤੋਂ ਪੰਜ।
ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ?
ਦੁੱਧ ਵੀਰੇ ਇਹਦਾ ਅਠਾਰਾਂ ਲੀਟਰ ਪਲੂਣ ਦਾ ਦੱਸਿਆ ਵਾ ਮਾਲਕਾਂ ਨੇ, ਚੋਇਆ ਵਾ, ਐਰਕੀ ਪਲੱਸ ਹੀ ਇਹ ਚੱਲੂ ਬਾਈ।
ਠੀਕ ਹੈ। ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਜੀ, ਪੂਰਾ ਫਿਟਿੰਗ ਵਾਲਾ ਤੇ ਠੋਸ ਹਵਾਨਾ ਗਾ।
ਵਾਨਾ ਪੂਰਾ ਵਧੀਆ ਫਿਟਿੰਗ ਵਾਲਾ ਤੇ ਢਿੱਲ ਵੀ ਵੇਖ ਲਓ
ਬਾਕੀ ਵਲ ਢਿੱਲਾ ਹਵਾਨੇ 'ਚ ਬਹੁਤ, ਬਾਕੀ ਵਲ ਢਿੱਲਾ ਹਵਾਨੇ 'ਚ ਤੁਸੀਂ ਦੇਖ ਸਕਦੇ ਹੋ।
ਅਵਤਾਰ ਸਿੰਘ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਪੂਰਾ ਸੋਹਣਾ ਹੱਥੀ ਚਵਾਈ ਵਾਲਾ ਥਣ ਆ। ਹਜੇ ਗਿੱਠ ਵਾਂਗੂ ਹਵਾਨੇ 'ਚ ਝੋਲ ਪਈ ਆ।
ਪਹਿਲੇ ਸੂਏ ਮਾਲਕਾਂ ਨੇ ਦੱਸਿਆ ਕਿ ਅਠਾਰਾਂ ਲੀਟਰ ਚੋਇਆ ਵਾ। ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਲਓ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ।
ਬਾਕੀ ਗੈਠਣ ਨੂੰ ਅੱਗੇ ਫਿਰਦਾ ਵੀਰੇ ਲੇਵਾ, ਧੁੰਨੀ ਨਾਲ ਟੱਚ ਹੁੰਦਾ।
ਸਹੀ ਗੱਲ ਆ ਜੀ। ਅਗਾੜੀ 'ਚ ਵੀ ਦੁੱਧ ਚੰਗਾ ਹੋਊ ਤੇ ਪਿੱਛੇ ਨੂੰ ਵੀ ਬਈ ਚੰਗਾ ਕੱਢੂਗੀ, ਕਿਉਂਕਿ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਦਿਨ ਲੈ ਜੂ ਬਈ ਤਿੰਨ ਚਾਰ ਆਰਾਮ ਨਾਲ ਹੀ, ਬਾਕੀ ਜੇ ਪਸ਼ੂ ਜੀ ਲਾ ਜੇ ਤਾਂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਕੱਦ ਕਾਠ ਇਹਦਾ ਵੀ ਚੰਗਾ, ਸਮੀ ਭਲੀ ਚੰਗੀ ਆ ਜੀ,
ਕੱਦ ਕਾਠ ਚਾਰੇ ਵੈੜਾਂ ਦੀ ਫੁੱਲ ਆ ਵੀ, ਛੋਟੀ ਕੋਈ ਵੀ ਨਹੀਂ।
ਫੁੱਲ ਹੀ ਆ। ਇੱਕ ਹੋਰ ਕਿਸੇ ਦੇ ਕੋਈ ਸ਼ਾਖ ਨਹੀਂ ਇਹਦੇ ਹੈਗੀ ਆ ਬਾਈ ਮਾੜੀ ਜਿਹੀ, ਚੱਲਦੀ ਤਾਂ ਨਹੀਂ ਉਹ ਜੀ?
ਨਹੀਂ ਨਹੀਂ ਵੀਰੇ, ਉਹ ਨਹੀਂ ਵੀਰੇ, ਤਾਂ ਸੁਰਾਖ ਹੀ ਹੈ ਨੀ ਗਾ ਮੂਹਰੇ।
ਠੀਕ ਆ ਜੀ। ਸਰਾਖ ਹੀ ਹੈ ਨੀ, ਮੱਕੀ ਦੇ ਦਾਣੇ ਜਿੱਡੀ ਆ।
ਹਾਂ, ਉਹ ਤਾਂ ਵੈਸੇ ਹੀ ਆ ਜਾਂਦੀ ਕਈ ਪਸ਼ੂਆਂ ਦੇ।
ਬਾਕੀ ਥਣਾਂ ਦੀਆਂ ਸਾਰੀਆਂ ਹੀ ਸਾਫ਼ ਆ, ਠੋਸ ਹਵਾਨੇ ਦੀ ਆ, ਭਲਾ ਚਾਰ ਸੂਏ ਸੂਵੇ ਹਵਾਨਾ ਤੋੜਦੀ ਨਹੀਂ। ਬਾਕੀ ਕਾਮਯਾਬੀ ਗਾਈਆਂ 'ਚ ਇਹੀ ਆ।
ਸੀਲ ਇਹ ਵੀ ਫੁੱਲ ਹੀ ਆ ਵੀਰ ਮੇਰਾ, ਕੋਈ ਚੱਕਰ ਹੀ ਨਹੀਂ।
ਲਓ ਜੀ, ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋ ਲਿਓ, ਬਾਈ ਨੇ ਰੱਸਾ ਉੱਪਰ ਸਿੱਟਤਾ।
ਚਾਹੇ ਪਈ ਤੇ ਬਹਿ ਜਾ, ਪਈ ਤੇ ਬਹਿ ਗਿਆ ਥੱਲੇ, ਕੋਈ ਚੱਕਰ ਹੀ ਨਹੀਂ ਆ ਬਾਈ।
ਸਹੀ ਗੱਲ ਆ, ਜਿੱਥੇ ਚਿੱਤ ਕਰਦਾ ਉੱਥੇ ਬਹਿ ਕੇ ਚੋ ਲਿਓ। ਕਰਮਾਂ ਵਾਲੀਆਂ ਭੂਰਾਂ ਨੀ ਪੈਰ ਪਾੜਦੀਆਂ।
ਦੁੱਧ ਵੀ ਵੀਹ ਲੀਟਰ ਦੇ ਦੂ ਵੀਰੇ, ਪਰ ਆਪਾਂ ਅੱਗੇ ਵੀ ਦੱਸਿਆ ਵੀ ਦੋ ਲੀਟਰ ਘੱਟ ਦੱਸਣਾ ਬਾਈ।
ਦੇ ਦੂ ਬਾਈ, ਸਹੀ ਗੱਲ ਆ ਜੀ।
ਹਾਂ
ਦੁੱਧ ਕਰਮ ਵਾਲੀ ਚੰਗਾ ਦੇ ਦੂ, ਕਿਉਂਕਿ ਸੀਲ ਸਾਊ। ਲਓ ਜੀ, ਗਾਲਾ ਪੱਟ ਲਿਆ ਟੌਰ ਨਾ, ਗਾਂ ਤਾਂ ਕਹਿੰਦੀ ਹੁਣੇ ਹੀ ਚੋਲੋ ਮੈਨੂੰ। ਤੇ ਸਹੀ ਗੱਲ।
ਹੂੰ, ਕੋਈ ਚੱਕਰ ਹੀ ਨਹੀਂ।
ਇਹਦਾ ਮੁੱਲ ਬਾਈ?
ਮੁੱਲ ਇਹਦਾ ਵੀ ਪੰਜਾਹ ਹੀ ਆ ਬਾਈ,
ਠੀਕ ਹੈ, ਅੱਜ ਸਾਰੇ ਪੰਜਾਹ ਪੰਜਾਹ ਵਾਲੇ ਸੌਦੇ।
ਪੰਜਾਹ ਹੀ ਆ, ਜਾਇਜ਼ ਹੀ ਦੇਣੀ ਆ ਬਾਈ ਵੜਾ।
ਠੀਕ ਹੈ ਜੀ। ਮੁੱਲ ਇਹਦਾ ਵੀ ਬਾਈ ਕਹਿੰਦਾ ਪੰਜਾਹ ਹਜ਼ਾਰ ਹੀ ਆ, ਬਾਕੀ ਇਕੱਲੀ ਛੋੜ ਹੀ ਹੋਊਗੀ ਉਹਦੇ ਚੋਂ, ਮਾਨ ਤਾਨ ਕਰ ਦੇਣਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਦੇਣੇ ਆ। ਸੀਲ ਸਾਊ ਦਾ ਤਾਂ ਕੋਈ ਅੰਤ ਹੀ ਨੀਗਾ।
ਸੀਲ ਵੀਰੇ ਆਪਾਂ ਪਸ਼ੂ ਥੱਲੇ ਬਹਿ ਕੇ ਵੇਖਣਾ ਪਹਿਲਾਂ, ਜਿਹੜੇ ਛੱਡ ਮਾਰੀ ਉਹ ਆਪਾਂ ਛੱਡ ਦੇਣਾ ਬਈ, ਲੈਣਾ ਸੀਲ ਹੀ ਆ।
ਠੀਕ ਆ, ਲੈ ਸਹੀ ਗੱਲ ਆ, ਕਿਉਂਕਿ
ਹਾਂ, ਹਰ ਕੋਈ ਬਈ ਘਰੇ ਹੁਣ ਕਈਆਂ ਦੀਆਂ ਬੁੜੀਆਂ ਚੋਂਦੀਆਂ, ਉਹ ਵੀ ਫੱਟੀ ਡਾ ਕੇ ਚੋਂਦੀਆਂ, ਬਾਅਦ ਚ ਔਖਾ ਹੋ ਜਾਂਦਾ ਬਈ।
ਹਾਂ ਸਹੀ ਗੱਲ ਆ, ਕਿਸੇ ਕੋਈ ਕਿਵੇਂ ਚੋਂਦਾ, ਜਿਹਨੇ ਮਸ਼ੀਨ ਨਾਲ ਚੋਣੀ ਉਹਦਾ ਤਾਂ ਸਰ ਜਾਂਦਾ, ਦੂਜੇ ਬੰਦੇ ਦਾ ਜਿਹਨੇ ਬਹਿ ਕੇ ਚੋਣੀ ਉਹਦੇ ਵਾਸਤੇ ਸੀਲ ਹੀ ਕਾਮਯਾਬ ਆ ਜੀ।
ਹਾਂਜੀ ਹਾਂ ਬਈ। ਹੂੰ,
ਬਾਕੀ ਕੱਦ ਕਾਠ ਵੀ ਚੰਗਾ, ਹਵਾਨਾ ਬਹੁਤ ਸੋਹਣਾ, ਨੇੜੇ ਤੋਂ ਚੈੱਕ ਕਰ ਲਓ ਜੀ। ਗਿੱਠ ਵਾਂਗੂ ਤਾਂ ਬਾਈ ਬੈਕ ਨੂੰ ਫਿਰਦਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰਲੇ ਥਾਂ ਚੋਂ ਜੇ ਮਿਣਗੇ ਗਿੱਠ ਵਾਂਗੂ ਹੀ ਅੱਗੇ ਨੂੰ ਫਿਰਦਾ। ਤਿਆਰੀ ਕਰਮ ਵਾਲੀ ਚੰਗੀ ਕਰੂਗੀ, ਹੁਣ ਵੀ ਚੰਗੀ ਆ, ਦਿਨ ਲੈ ਜੂ ਹਜੇ ਤਿੰਨ ਚਾਰ ਖੁੱਲੇ ਹੀ ਲੈ ਜੂਗੀ। ਬਾਕੀ ਦੁੱਧ ਜਿਹੜਾ ਹੁੰਦਾ ਸੇਵਾ ਦਾ ਏ, ਪਹਿਲੇ ਸੂਏ ਅਠਾਰਾਂ ਲੀਟਰ ਮਾਲਕਾਂ ਕਹਿੰਦੇ ਚੋਇਆ ਵਾ, ਐਤਕੀ ਤੁਹਾਡੀ ਸੇਵਾ ਦਾ ਵੱਧ ਕਰ ਲਓਗੇ ਤਾਂ ਹੋ ਸਕਦਾ ਵੀਹ ਪਲੱਸ ਹੀ ਚੋਲੋ। ਮੁੱਲ ਪੰਜਾਹ ਹਜ਼ਾਰ ਆ, ਮਾਨਤਾਨ ਵਿੱਚੋਂ ਹੋ ਜਾਊਗਾ ਇਹਦੇ ਜੀ। ਤਿੰਨ ਕ੍ਰੋਸ ਦੀਆਂ ਸੀਗੀਆਂ, ਇੱਕ ਬਾਈ ਕੋਲ ਐਚ ਐਫ ਆ, ਕਈ ਵਾਰ ਕੋਈ ਸ਼ੌਕੀਨ ਐਚ ਐਫ ਦਾ ਹੁੰਦਾ ਗਾ। ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜੇ ਸੂਈ ਵੈੜ ਹੁੰਦੀ ਆ, ਇਹ ਹਫ਼ਤੇ ਦੀ ਕੱਚੀ ਆ ਬਈ।
ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ?
ਦੁੱਧ ਵੀਰੇ ਇਹ ਵੀ ਦੇ ਦੂਗੀ ਅਠਾਰਾਂ ਵੀ ਨਾਰਮਲੀ।
ਠੀਕ ਆ ਜੀ। ਕੱਚੀ ਕੱਚੀ ਹੈ ਜੀ ਕੱਲੀ।
ਹੂੰ,
ਬਾਕੀ ਕਰਮ ਵਾਲੀ ਦੀ ਤਿਆਰੀ ਚੰਗੀ ਹੈ, ਝੋਲ ਹਵਾਨੇ 'ਚ ਬਹੁਤ ਪਈ ਆ, ਠੋਸ ਹਵਾਨੇ ਦੀ ਗਾਂ ਹੈ ਜੀ।
ਢਿੱਲ ਬਹੁਤ ਪਈ ਆ ਜੀ।
ਲੈ ਚੱਲੀ ਵੀਰ, ਕੱਦ ਕਾਠ ਚੈੱਕ ਕਰ ਲਓ, ਉਹਨਾਂ ਨਾਲੋਂ ਪੂਰਾ ਵੱਡਾ ਹੀ ਆ, ਬਾਈ ਦੇ ਮੋਢੇ ਤੇ ਕਰਾਉਂਦਾ ਕੱਦ। ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਨਿਖੜਵੇਂ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਲਗਭਗ ਹਫਤਾ ਲੈ ਜੂਗੀ, ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ, ਹਫਤੇ ਦੀ ਕੱਚੀ ਆ। ਅਠਾਰਾਂ ਵੀਹ ਲੀਟਰ ਬਾਈ ਕਹਿੰਦਾ ਇਹ ਵੀ ਚਵਾ ਦੂ, ਬਾਕੀ ਤੁਹਾਡੀ ਸੇਵਾ ਤੇ ਆ। ਜੇ ਜਿਹੜੇ ਹਿਸਾਬ ਨਾਲ ਕੱਦ ਕਾਠ ਆ, ਵੀਹ ਲੀਟਰ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਕਿਉਂਕਿ ਵਜਨ ਵੀ ਚੰਗਾ, ਕੱਦ ਕਾਠ ਵੀ ਚੰਗਾ ਤੇ ਮੇਨ ਗੱਲ ਬਰੀਡ ਵੀ ਚੰਗੀ ਆ। ਥਣ ਵੀ ਸੋਹਣਾ ਲੱਗਿਆ ਵਾ, ਗੈਪ ਤੇ ਲੱਗਿਆ, ਨਿਖੜਵਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਕੱਲੀ ਕੱਚੀ ਕੱਚੀ ਆ, ਜਿੱਦੇ ਕਰਮਾਂ ਵਾਲੀ ਹਫਤੇ ਤੱਕ ਤਿਆਰ ਹੋ ਗਈ ਉਹਦੇ ਮੁੱਲ ਵੀ ਹੋਰ ਹੋਣਾ ਤੇ ਗਾਂ ਦੀ ਗਾਂ ਦੀ ਦਿੱਖ ਵੀ ਬਾਈ ਹੋਰ ਹੀ ਹੋਣੀ, ਉਹਦੇ ਆਹ ਦਿੱਖ ਵੀ ਨਹੀਂ ਹੋਣੀ ਤੇ ਮੁੱਲ ਵੀ ਨਹੀਂ ਹੋਣਾ।
ਹੂੰ ਅੱਜ ਮੁੱਲ ਵੀ ਕੱਚੀ ਦਾ ਜਾਇਜ਼ ਹੀ ਹੋਊ ਬਈ। ਹੂੰ ਅੱਜ ਦਾ ਬਵੰਜਾ ਹਜ਼ਾਰ ਬਈ ਲੈਣ ਦੇ, ਮਾਣ ਤਾਨ ਕਰ ਦਾਂਗੇ।
ਅੱਜ ਦਾ ਮੁੱਲ ਬਾਈ? ਠੀਕ ਹੈ ਜੀ, ਇਹਦਾ ਮੁੱਲ ਬਾਈ ਕਹਿੰਦਾ ਬਵੰਜਾ ਹਜ਼ਾਰ ਰੁਪਈਆ, ਬਾਕੀ ਮਾਨ ਤਾਨ ਕਰ ਦਾਂਗੇ ਜਿੱਦੇ।
ਇਹ ਵੀ ਪੰਜਾਹ ਹੀ ਦੇ ਦਾਂਗੇ ਬਈ, ਚਾਰਾਂ ਦੀ ਪੰਜਾਹ ਚੱਲਣ ਦੇ ਅੱਜ।
ਚਲੋ ਚਲੋ ਪੰਜਾਹ ਪੰਜਾਹ ਆਫਰ ਹੀ ਆ, ਫਿਫਟੀ ਫਿਫਟੀ ਕਰਤਾ ਜੀ, ਦੋ ਲੱਖ ਦੀਆਂ ਚਾਰੇ।
ਹੂੰ ਅੱਜ ਆਫਰ ਹੀ ਦੇ ਦੇਣੀ। ਹਾਂ
ਜੇ ਕੋਈ ਮਾਨ ਤਾਨ ਖੁੱਲਾ ਕਰ ਦਾਂਗੇ, ਚਾਰੇ ਲੈ ਜਾਊਗਾ, ਤੇ ਜੇ ਦੋ ਲੈ ਜੂ ਤਾਂ ਬਾਈ ਕਹਿੰਦਾ ਓਝਾ ਕਰ ਦਾਂਗੇ, ਜੇ ਕੋਈ ਇੱਕ ਲੈ ਜੂ ਤਾਂ ਓਝਾ ਕਰ ਦਾਂਗੇ।
ਹੂੰ
ਇਹ ਵੀ ਪੰਜਾਹ ਹਜ਼ਾਰ ਦੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਪਸੰਦ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਨੀ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਆ ਕੇ ਆਪਦੀ ਤਸੱਲੀ ਕਰਕੇ ਜਿਹੜੀ ਤੁਹਾਨੂੰ ਫਿੱਟ ਪੈਂਦੀ ਆ, ਸਮਝ 'ਚ ਪੈਂਦੀ ਆ, ਉਹ ਲਿਜਾ ਸਕਦੇ ਆ। ਵਹਿੜਾਂ ਚਾਰੇ ਹੀ ਚੰਗੀਆਂ। ਜੇ ਸੂਈ ਵੀ ਤੁਹਾਨੂੰ ਪਸੰਦ ਆਉਂਦੀ ਤਾਂ ਸੂਈ ਵੀ ਲੈ ਜਿਓ, ਜੇ ਗੱਭਣ ਪਸੰਦ ਆਉਂਦੀ ਆ ਤਾਂ ਗੱਭਣ ਲੈ ਜਿਓ। ਇੱਕ ਬਾਈ ਦਾ ਮਾਲੀ ਵੀ ਸੇਲ ਆ। ਇਹ ਬਾਈ ਆਪਾਂ ਪਿਛਲੀ ਇੱਕ ਵੀਡੀਓ ਪਹਿਲਾਂ ਵੀ ਪਾਇਆ ਸੀਗਾ।
ਇਹ ਵੀਰੇ ਉਦੋਂ ਬੰਦਿਆਂ ਨੇ ਸੌਦਾ ਕਰ ਲਿਆ ਸੀ, ਕੋਕਰੀ ਪਿੰਡ ਦੇ ਬੰਦੇ ਸੀਗੇ ਬਈ।
ਠੀਕ ਹੈ ਜੀ,
ਛੇ ਹਜ਼ਾਰ ਦਾ ਆਪਾਂ ਦਿੱਤਾ ਸੀ ਉਹਨਾਂ ਨੂੰ, ਸੱਤ ਦਾ ਆਂਦੇ ਸੀ ਉਹਦੇ ਬਾਈ ਇਹਦੇ ਬਾਹਲਾ ਕਰਨ ਲੱਗੇ ਛੇ ਦਾ ਦਿੱਤਾ।
ਠੀਕ ਹੈ ਜੀ,
ਤੇ ਉਹਨਾਂ ਨੇ ਆਂਦੀ ਪਹਿਲਾਂ ਸਾਈ ਪਾਉਂਦੇ, ਬਾਅਦ ਚ ਬੰਦਿਆਂ ਦੇ ਯਾਰ ਆਪਣੀ ਜਵਾਨ ਹੀ ਹੋ ਗਈ ਜਦੋਂ ਵੀ ਆਪਾਂ ਤੂੰ ਜੇ ਨਾ ਆਏ ਤਾਂ ਜਿਵੇਂ ਵੀ ਮਰਜ਼ੀ ਡੰਡ ਲਾ ਲਈ, ਕੋਈ ਵੀ ਬੰਦੇ ਨਾਲ ਆਏ ਕਿਹਾ ਸੀ ਭਲਾ ਗਾਲਾਂ ਹੀ ਕੱਢ ਲਈ, ਸਿੱਧੀ ਗੱਲ ਆ।
ਠੀਕ ਹੈ, ਠੀਕ ਹੈ ਜੀ,
ਤੇ ਉਹ ਬੰਦੇ ਨੇ ਇਕਰਾਰ ਕੀਤਾ ਸੀ ਦੋ ਦਿਨਾਂ ਦਾ, ਚੌਥੇ ਦਿਨ ਆਵਾਂਗੇ ਸਾਨੂੰ ਕੰਮ ਆ। ਮੈਂ ਚਲੋ ਕੋਈ ਗੱਲ ਨਹੀਂ, ਇਹਦੇ ਕਿਹੜਾ ਥਣ ਖਿੱਚਣੇ ਆ ਬਈ, ਆ ਜਾਣਗੇ, ਆਪਾਂ ਖੜਾ ਰਹਿੰਦੇ ਦੋ ਦਿਨ ਹੋਰ।
ਠੀਕ, ਸਹੀ ਗੱਲ ਹੈ, ਠੀਕ,
ਤੇ ਬਈ ਫਿਰ ਉਹਨਾਂ ਨੇ ਫੋਨ ਲਾਇਆ, ਮੈਂ ਆਂਦਾ ਵੀ ਮੈਂ ਸ਼ਾਮ ਤੱਕ ਪੈਸੇ ਪਾਉਣਾ।
ਹਾਂਜੀ।
ਪੰਜਵਾਂ ਦਿਨ ਆ ਗਿਆ ਨਾ ਫੇਰ ਕਰਦਾ, ਐਂ ਕਰਾਉਂਦਾ ਕਰਾਉਂਦਾ ਹੁਣ ਬੰਦਾ ਫੋਨ ਚੱਕਣੋਂ ਹਟ ਗਿਆ।
ਹੁਣ ਜਾਣੀ ਕੈਂਸਲ ਆ ਉੱਧਰੋਂ।
ਹਾਂ ਕੈਂਸਲ ਆ।
ਠੀਕ ਹੈ ਜੀ,
ਵੀ ਮੇਰੀ ਬੇਨਤੀ ਆ ਬਈ ਜਿਹਨੇ ਲੈਣਾ ਹੁੰਦਾ ਅਗਲਾ ਉਹ ਫੋਨ ਲਾਵੇ, ਕੀ ਫਾਇਦਾ ਹੁਣ, ਨਾਲ ਤਾਂ ਹੋਰ ਬੰਦੇ ਮੰਗਦੇ ਸੀ, ਮੈਂ ਉਹਨਾਂ ਨੂੰ ਜਵਾਬ ਦਿੱਤਾ ਤੇ ਨਾਲੇ ਸਾਡਾ ਹੁਣ ਵਿਕੋ ਖੜਾਤਾ।
ਸਹੀ ਗੱਲ ਹੈ ਜੀ।
ਹੁਣ ਚੱਲ ਵੈਕਤਾ ਜਾਊ ਵਿਕੋ ਨੂੰ ਤਾਂ ਕੀ ਹੋਇਆ, ਗੱਲ ਉਹ ਵੀ ਜਵਾਨ ਤਾਂ ਹੈ ਨਹੀਂ ਉਹ ਬੰਦੇ ਦੀ, ਫਿਰ ਉਹ ਸੌਂਦਾ ਹੋਊ ਬਈ, ਵਹਿੰਦਾ ਵੀ ਹੋਊਗਾ ਵੀਡੀਓ।
ਜਿਹੜੇ ਬੰਦੇ ਹੋਰ ਮੰਗਦੇ ਸੀ ਉਹ ਇਤਰਾਜ਼ ਕਰਦੇ, ਅਗਲਾ ਕਹਿੰਦਾ ਸਾਨੂੰ ਦਿੱਤਾ ਨੀ ਗਾ, ਜਾਂ ਕੋਈ ਸ਼ੌਂਕੀ ਵੀਰ ਲਿਜਾਣਾ ਚਾਹੁੰਦਾ ਹੋਵੇ।
ਹੂੰ
ਤੇ ਸੀਮਨ ਕਿਹੜੇ ਦਾ ਬਾਈ ਇਹ?
ਉੱਠ ਇਹ ਰੋਸਟ ਮੇ ਹੈ ਤੇਰਾ ਬਈ।
ਇਹ ਰੁਸਤਮੇ ਹਿੰਦ ਦਾ ਬੱਚਾ, ਜਿਹੜੀ ਇਹਦੀ ਮਾਂ ਹੈ ਅਠਾਰਾਂ ਕਿੱਲੋ ਤੇ ਚੱਲਦੀ ਹੈ ਬਾਈ।
ਹਾਂ ਬਈ ਹੋ ਖੜੀ ਝੋਟੀ, ਉਹਦੇ ਵੀ ਦਿਖਾਈ ਸੀ ਵੀਡੀਓ, ਅਠਾਰਾਂ ਕਿਲੋ ਦੇ ਚੱਲਦੀ ਹੈ ਬਈ।
ਠੀਕ ਹੈ ਜੀ, ਅਠਾਰਾਂ ਕਿੱਲੋ ਤੇ ਚੱਲਦੀ ਆ, ਆਪ ਕਰਮ ਵਾਲਾ ਰੁਸਤਮੇ ਹਿੰਦ ਦਾ। ਬਾਕੀ ਕਿਸੇ ਨੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਉਹਦੇ ਲਈ ਵਧੀਆ ਚੀਜ਼ ਆ, ਰੱਖ ਸਕਦਾ ਏ। ਤੇ ਬੇਨਤੀ ਵੀਰ ਦੀ ਇਹ ਆ ਕਿ ਵੱਢਣ ਵਾਲੇ ਵੀਰਾਂ ਨੂੰ ਤਾਂ ਦੇਣਾ ਨੀ ਗਾ। ਤੇ
ਨਹੀਂ ਨਹੀਂ ਉਹਨਾਂ ਉਹਦੇ ਵੀ ਵੱਢਣ ਵਾਲੇ ਆਪਾਂ ਨੂੰ ਵੱਧ ਵੀ ਦਿੰਦੇ ਸੀ ਪੰਜ ਸੌ ਰੁਪਈਆ, ਉਹ ਆਂਦਾ ਮੈਂ ਰੱਖਣਾ, ਮੈਂ ਰੱਖਣ ਕਰਕੇ ਉਹਨੂੰ ਛੇ ਹਜ਼ਾਰ ਦੀ ਲੈਤਾ ਸੀਗਾ ਬਈ।
ਠੀਕ ਹੈ ਜੀ, ਹੈਂ ਠੀਕ ਹੈ ਜੀ,
ਹਾਂ ਤੇ ਹੁਣ ਆਏ ਨਹੀਂ, ਮਾੜੀ ਗੱਲ ਆ ਬਈ ਯਾਰ, ਐਂ ਨਾ ਕਰਨ ਕਿਸੇ ਨਾਲ ਗਾਂਹ ਤੇ ਬਈ।
ਠੀਕ ਹੈ ਜੀ। ਵੱਢਣ ਵਾਲੇ ਵੀਰਾਂ ਨੂੰ ਬਾਈ ਕਹਿੰਦਾ ਦੇਣਾ ਨੀ, ਜਿਹਨੇ ਰੱਖਣਾ ਬਾਈ ਨੂੰ ਉਹੀ ਫੋਨ ਲਾਵੇ, ਕਿਉਂਕਿ ਬਾਈ ਦਾ ਚੰਗਾ ਟੀਕਾ ਭਰਾਇਆ ਸੀ ਤੇ ਸ਼ੌਂਕ ਨਾਲ ਹੀ ਰੱਖਿਆ ਸੀ, ਤੇ ਗਾਂਹ ਵੀ ਕੋਈ ਸ਼ੌਂਕ ਨਾਲ ਰੱਖਣ ਵਾਲਾ ਵੀਰ ਬਾਈ ਨਾਲ ਕਨੈਕਟ ਕਰ ਸਕਦਾ। ਮੁੱਲ ਦਾ ਉੱਨੀ ਇੱਕੀ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।